ਬਈ ਆਹ ਜਿਹੜਾ ਸ਼ਾਮਗੜ੍ਹ ਦਾ ਮੁੰਡਾ ਹੁਸ਼ਿਆਰ ਸਿੰਘ ਜਾਫੀ ਆ, ਇਹ ਤੇ ਨਸਰਾਲੀ ਵਾਲਿਆਂ ਨੇ ਇਤਰਾਜ਼ ਧਰਿਆ। ਮੈਂ ਸਾਡੇ ਕਲੱਬ ਦੇ ਜਿਹੜੇ ਫੈਸਲਾ ਕਮੇਟੀ ਆ, ਕਲੱਬ ਦੇ ਪ੍ਰਧਾਨ ਤੇ ਸਲਾਹਕਾਰ ਸ਼ਾਮੀ ਸਿੰਘ ਜੀ, ਮੈਂ ਬੇਨਤੀ ਕਰਦਾ ਵੀ ਸਟੇਜ ਦੇ ਨੇੜੇ ਰਹਿਣ, ਹਾਦਸਾ ਹੋਣੇ ਵਾਲਾ। ਪੁਆਇੰਟ ਤੇ ਜਿਹੜਾ ਇਤਰਾਜ਼ ਹੋਇਆ, ਇਤਰਾਜ਼ ਹੁਸ਼ਿਆਰ ਸਿੰਘ ਤੇ ਆ, ਜੋ ਜਾਫੀ ਆ ਕਾਲੇ ਨਿੱਕਰ ਦੇ ਵਿੱਚ ਉਰਲੇ ਪਾਸੇ। ਇੰਨੀ ਸੋਹਣੀ ਗੇਮ ਆ ਮੁੰਡੇ ਦੀ। ਨਸਰਾਲੀ ਵਾਲੇ ਵੀ ਘੱਟ ਨਹੀਂ ਗੇ, ਨਸਰਾਲੀ ਵਾਲੇ ਵੀ ਇਹਨਾਂ ਨੂੰ ਮੈਨੂੰ ਲੱਗਦਾ ਵੀ ਇੱਕ ਅੱਧੇ ਪੈਰ ਤੇ ਲੀਡ ਕਰਦੇ ਹੋਣਗੇ, ਜਿੱਤਦੇ ਹੋਣਗੇ। ਬਿੱਲਾ ਫੇਰ ਪੈ ਗਿਆ ਨਸਰਾਲੀ ਵਾਲਾ ਕੰਤਾ, ਕਹਿੰਦਾ ਜੇ ਤੂੰ ਸ਼ਾਮਗੜ੍ਹ ਦਾ, ਮੈਂ ਵੀ ਨਸਰਾਲੀ ਦਾ। ਜੇ ਸਬੂਤ ਸੱਚਾ ਹੋ ਗਿਆ ਤਾਂ ਸ਼ਾਮਗੜ੍ਹ ਹਾਰ ਜੂ, ਜੇ ਸਬੂਤ ਝੂਠਾ ਨਿਕਲ ਗਿਆ ਤਾਂ ਸ਼ਾਮਗੜ੍ਹ ਜਿੱਤ ਜੂ। ਜਿਹੜੇ ਮੁੰਡੇ ਤੇ ਇਤਰਾਜ਼ ਆ, ਉਹ ਮੁੰਡਾ ਵੀ ਉਰੇ ਆ ਜਾਵੇ ਤੇ ਕਾਕੇ ਆਪਣੀ ਪੈੜਾ ਮੁੰਡਿਆ ਸਬੂਤ ਲੈ ਕੇ ਆ। ਮੈਂ ਜਾਣੀ ਕਿ ਇਹ ਮੁੰਡੇ ਟੀਮ ਨਾਲ ਖੇਡਦਾ, ਮੈਂ ਆਪਣੇ ਤੌਰ ਤੇ ਕਹਿ ਸਕਦਾ ਮੁੰਡਾ ਸ਼ਾਮਗੜ੍ਹ ਦਾ ਹੈ, ਸ਼ਾਮਗੜ੍ਹ ਦਾ ਮੁੰਡਾ। ਮੈਂ ਆਪਣੇ ਕਿਉਂ ਕਰਾਂ ਤੇ ਯਾਰ ਬੇਨਤੀ ਮੈਂ ਪਹਿਲਾਂ ਵੀ ਕਹਿਣਾ।
ਯਾਰ ਬੇਨਤੀ, ਮੈਂ ਪਹਿਲਾਂ ਵੀ ਕਹਿਣਾ,
ਤੇ ਤੁਹਾਨੂੰ ਇੰਨਾ ਪੱਕਾ ਬਣਾਇਓ ਵੀ ਮੁੰਡਾ ਹੈਗਾ ਹੀ ਆ ਸ਼ਾਮਗੜ੍ਹ ਦਾ, ਫਿਰ ਤੁਸੀਂ ਫੈਸਲਾ ਦੇ ਦਿਓ ਵੀ ਠੀਕ ਹੈ।
ਨਹੀਂ ਅਸੀਂ ਫੈਸਲਾ ਹੁਣ ਕਲੱਬ ਨੇ ਦੇਣਾ ਜੀ।
ਫਿਰ ਤੁਸੀਂ ਉਹਨਾਂ ਦੀ ਚਲੋ ਠੀਕ ਹੈ, ਫਿਰ ਤੁਸੀਂ ਫੈਸਲਾ ਦੇ ਦਿਓ, ਗੱਲੇ ਕਾਹਦੀ ਇਹ ਨਜ਼ਰ ਨਾ ਲਾਓ।
ਮੈਂ ਆਪਣੇ ਤੌਰ ਤੇ ਤਾਂ ਕਹਿਣਾ ਵੀ ਮੁੰਡਾ ਸ਼ਾਮਗੜ੍ਹ ਦਾ।
ਫਿਰ 2 ਦਾ 20 ਹੈ ਇਹਨਾਂ ਦਾ।
ਬਈ ਇਹ ਜਿਹੜਾ ਸ਼ਾਮਗੜ੍ਹ ਦਾ ਮੁੰਡਾ ਜਿਹਦੇ ਸ਼ਿਫਟ ਹੋਇਆ, ਮੈਂ ਇਹਦੇ ਨਾਲ ਮੈਚ ਲਾਉਂਦਾ।
ਸ਼ਾਮਗੜ੍ਹ ਦਾ ਮੁੰਡਾ ਜਿਹਦੇ ਹੋਇਆ, ਇਹਦੇ ਵੀ ਰਹੋ ਰੋੜੇ ਵਾਲੇ ਜੀਤੀ ਦਾ ਫੈਸਲੇ ਕਰਾਓ। ਰੋੜੇ ਵਾਲਾ ਜੀਤੀ ਕਿੱਥੇ? ਮੇਰੀ ਬੇਨਤੀ ਸੁਣਦਾ, ਵੀਰਵਾਰ ਕੇ ਸਟੇਜ ਤੇ ਆਇਓ। ਰੋੜੇ ਵਾਲਾ ਜੀਤੀ ਜੇ ਉਰੇ ਹੈਗਾ ਤਾਂ ਰੋੜੇ ਵਾਲਾ ਉਹ ਜੀਤੀ ਆ, ਉਹ ਵੀਰਵਾਰ ਕੇ ਉਹ ਕਲੱਬ ਦਾ ਜੀਤੀ ਮਾਲੇ ਕਾਲਜ ਦਾ ਬਹੁਤ ਵਧੀਆ। ਅਗਲਾ ਡੋਗਰ ਰੋਡ ਤੇ ਆ, ਡਬਲ ਟੱਚ ਹੋ ਗਈ ਜੀ, ਪੁਆਇੰਟ ਡੋਗਰ ਦਾ। ਇਹ ਬੱਲੋ ਮਾਜਰਾ ਬਹੁਤ ਯਾਨੀ ਕਿ ਸਾਡੇ ਇਹਨਾਂ ਮੈਚ ਲੱਗੇ ਨੇ, ਬਹੁਤ ਸੋਹਣੀ ਟੀਮ ਆ ਗਈ ਬੱਲੋ ਮਾਜਰੇ ਦੀ। ਨਹੀਂ, ਮੈਂ ਪੁਲਿਸ ਕਾਉਂਸਲਰ ਨੂੰ ਬੇਨਤੀ ਕਰਦਾ ਵੀ ਆਹ ਜਿਹੜਾ ਇਕੱਠ ਆ, ਇਹਨੂੰ ਪਰੇ ਕਰ ਦਿਓ। ਆ ਜਾਓ ਨਾਲ ਦੋ ਦੋ ਸਾਰੇ, ਬੇਸ਼ੱਕ ਵੀ ਮਾਰੇ ਸਾਡੇ ਪਿੰਡ ਦਾ। ਜੀਤੀ ਨੇ ਕੀ ਜੀਤੀ ਨੇ ਗਾਹ ਨਹੀਂ ਖਾਣੇ ਵੀਰੇ ਤੁਹਾਡੇ ਪਿੱਛੇ, ਅਗਲਾ ਕੋਈ ਗਾਹ ਨਹੀਂ ਖਾਂਦਾ। ਉਹ ਜੀਤੀ ਹੈ ਨੀ ਗਾ, ਜੀਤੀ ਉਹਨੇ ਹੈਗਾ ਨਹੀਂ ਗਾ ਜੀ, ਜੀਤੀ ਗਿਆ ਹੋਇਆ। ਜੀਤੀ ਦੇ ਹੈਗਾ ਤਾਂ ਜੀਤੀ ਲੱਭ ਲਓ, ਜੀਤੀ ਦੇ ਨਹੀਂ ਹੈਗਾ ਤਾਂ ਉਹਨੂੰ ਲੱਭੋ, ਹੈਗਾ ਤਾਂ ਲੱਭ ਲਓ ਨਾ। ਜੀਤੀ ਦਾ ਮਾਮਲਾ ਕਰਦਾ, ਜੀਤੀ ਦਾ ਹੈਗਾ ਵੀ ਲੋਕਾਂ ਦੇ ਵੀ ਉਹ ਗਿਆ ਮੁੰਡੇ ਲਾ ਰਹੇ ਨੇ, ਕਲੱਬ ਲਾਉਣੇ ਆ। ਉਹ ਆ ਜੀ, ਉਹ ਕਰੋ ਇੱਕ ਸਟੇਜ ਵੀ ਗੱਲ ਆ ਵੀ ਉਹਦਾ ਮੈਚ ਚੱਲਦਾ, ਉਹ ਚਗਲੀ ਰੋਡ ਤੇ ਬੱਲੋ ਮਾਜਰੇ ਦਾ, ਇਹ ਵੀ ਟੀਮ ਦੇ ਇਤਰਾਜ਼ ਆ। ਬਹੁਤ ਚੰਗੀ ਗੱਲ ਆ, ਖੇਡ ਟੀਮ ਦੇ ਇਤਰਾਜ਼ ਹੋ ਜਾਓ। ਠੀਕ ਆ ਵੀ ਕੱਲ੍ਹ ਨੂੰ ਮੈਚ ਕਰਾ ਦਾਂਗੇ, ਜਿਹੜੇ ਮੈਚ ਆ ਜਾਣ ਮੇਰਾ ਬਾਹਰ ਪਾਓ।
ਬਈ ਮੈਂ ਬੇਨਤੀ ਕਰਦਾ ਬਈ ਅਸੀਂ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ, ਚਾਹੇ ਕਿ ਸਾਡੇ ਬੰਦਾ ਬਲਜਿੰਦਰ ਰੋਡੇ ਦਾ ਵੀ ਹੋਰ ਆ, ਜਿਹੜੀ ਕਮਾ ਕਲੱਬ ਫੈਸਲਾ ਦਿੰਦੀ ਯਾਰ। ਬਈ ਬਲਜਿੰਦਰ ਕਦੇ ਕੋਈ ਕਿਸੇ ਦਾ ਕੋਈ ਕਿਸੇ ਨੂੰ ਨਹੀਂ ਕਹਿ ਸਕਦਾ। ਮੈਂ ਬੇਨਤੀ ਕਰਦਾ ਬਈ ਆ ਜਿਹੜਾ ਟੀਮ ਆ, ਇਸ ਤੋਂ ਬਾਅਦ ਉਹ ਕਬੱਡੀ 57 ਕਿਲੋ ਦਾ ਮੈਚ ਪਿੰਡ ਘਲਾਲ ਤੇ ਰੋੜੇ ਦੋਨੇ ਟੀਮਾਂ ਤਿਆਰ ਰਹਿਣ। ਘਲਾਲ ਤੇ ਰੋੜੇ ਜਿਹੜਾ ਕੁਛ ਹੋਊਗਾ ਦੇਖੀ ਜਾਊ। ਘਲਾਲ ਤੇ ਰੋੜੇ ਪ੍ਰਧਾਨ ਕਿੱਥੇ ਆ? ਉਹ ਉਹਨਾਂ ਦਾ ਕੋਈ ਮਾਰੇ ਮੇਰੇ ਤੋਂ ਫੈਸਲਾ ਕੀ ਆ? ਫੇਰ ਮੈਂ ਬੇਨਤੀ ਕੋਈ ਮੈਂਬਰ ਜਿਹਨੇ ਫੈਸਲਾ ਵੀ ਫੈਸਲਾ ਦਿੱਤਾ, ਉਹਨਾਂ ਨੇ ਫੈਸਲਾ ਸਾਨੂੰ ਦੱਸੋ ਵੀ ਕੀ ਫੈਸਲਾ ਦਿੱਤਾ। ਆਦਾ ਮੈਂਬਰ ਤੋਂ ਆਇਆ ਸੀ ਬਣ ਕੇ ਆ ਹੋਰ ਰੱਖਣੀਆਂ ਕਿ ਸਾਫਾ ਉਹ ਮੁੰਡੇ ਰੱਖਣੀਆਂ ਕਿ ਰੱਖਣੀਆਂ, ਦੋਨਾਂ ਨੂੰ ਦੱਸ ਦਿਓ ਕੀ ਆ, ਉਹ ਮੈਂ ਕਰ ਦਿਆਂਗੇ। ਬਈ ਕੀ ਫੈਸਲਾ ਸਾਨੀ ਤਾਂ ਸ਼ਾਮਾਂ ਰੱਖਣੀਆਂ ਜਾਂ ਨਸ਼ੇ ਰੱਖਣੀਆਂ? ਉਹ ਤਾਂ ਮੈਂ ਕਹਿੰਦਾ ਵੀ ਬਾਹਰ ਮੈਂ ਨਾਮ ਕਰ ਦੂੰਗਾ, ਫੈਸਲਾ ਕਰਦਾ ਮੈਂ। ਬਈ ਸਰਦਾਰ ਮੇਜਰ ਸਿੰਘ ਘੁੰਗਰਾਲੀ ਸਿੱਖਾਂ ਦੀ ਜੋ ਇੱਕ ਸੀਸੀ ਗਿਰ ਗਈ ਸਲੂਨ ਬਾਮ ਦੀ, ਵੀ ਉਹ ਜਿਹਦੇ ਵੀ ਲੱਗੀ ਹੋਈ ਬਾਮ ਦੀ ਸੀਸੀ, ਉਹ ਜਲਦੀ ਤੋਂ ਜਲਦੀ ਸਰਦਾਰ ਮੇਜਰ ਸਿੰਘ ਸਟੇਜ ਤੇ ਦੇ ਦੇਵੇ ਕਿ ਉਹ ਬਹੁਤ ਜ਼ਰੂਰ ਆ, ਉਹਨੇ ਆਪਣਾ ਮੂਰਤ ਕਰਨਾ ਸਰਦਾਰ ਮੇਜਰ ਸਿੰਘ ਨੇ। ਆਹ ਮੈਂ ਬੇਨਤੀ ਕਰਦਾ ਅੱਗੇ ਸਟੇਜ ਦੇ ਮੂਹਰੇ ਵਿੱਚ ਵੀ ਬਣ ਕੇ ਇੱਧਰ ਗਰਾਊਂਡ ਖਾਲੀ ਕਰਦਾ, ਮੈਂ ਕੋਈ ਭੱਜਿਆ ਜਾਂਦਾ ਵਿੱਚ। ਜਿਨ੍ਹਾਂ ਦੇ ਸਾਈਕਲ ਜਾਂ ਸਕੂਟਰ ਜਾਂ ਕੋਈ ਵੀ ਵਹੀਕਲ ਸਟੇਜ ਦੇ ਨਜ਼ਦੀਕ ਹੈਗਾ, ਉਹ ਕਿਰਪਾ ਕਰਕੇ ਇੱਥੋਂ ਚੱਕ ਲੈਣ, ਨਹੀਂ ਤਾਂ ਫਿਰ ਸਾਡੇ ਵਲੰਟੀਅਰ ਨੂੰ ਜ਼ਬਰਦਸਤੀ ਚੱਕ।
ਠੀਕ ਆ।
ਮੈਂ ਵੀ ਵਾਲੀਆਂ ਜੀ।
ਉਹ ਸਰਪੰਚ ਸਾਹਿਬ ਦੇ ਪਾਣੀ ਲੜਾਇਆ ਸੀ, ਉਹਦਾ ਹਮ ਚੱਲ ਸੀ ਬੰਦਾ ਇੱਕ 50 ਫੁੱਟ ਤੇ 15 ਘਰ ਬੇਆਰਾਮ ਹੋ ਰਹੇ ਸੀ ਚਿੱਕੜ ਦੇ।
ਹੂੰ। ਅੱਛਾ।
ਐਸਡੀਐਮ ਸਾਹਿਬ ਕੱਢਿਆ ਜਾ ਕੇ।
ਇਹ ਵਿਕਾਸ ਦੇ ਕੰਮ ਵਿੱਚ ਜਿਸ ਤਰ੍ਹਾਂ ਦਾ ਹੈ ਐਟੀਟਿਊਡ ਹੈ ਅੱਜ ਕੱਲ੍ਹ ਪੰਚਾਇਤਾਂ ਦਾ, ਉਹ ਉਹਨਾਂ ਨੂੰ ਥੋੜ੍ਹਾ ਚੇਂਜ ਕਰਨਾ ਪੈਣਾ।
ਹਾਂਜੀ,
ਵਿਕਾਸ ਦੇ ਕੰਮ ਵਿੱਚ ਕਿਸੇ ਤਰ੍ਹਾਂ ਦਾ ਰੌਲਾ ਨਹੀਂ ਹੋਣਾ ਚਾਹੀਦਾ।
ਉਹ ਇਹ ਅਸਲ ਇਹ ਵੀ ਸਰਪੰਚ ਰਿਹਾ ਮੈਂ।
ਹੂੰ
ਚਲੋ ਹੁਣ ਉਹ ਵੈਸੇ ਇਹ ਅਸੀਂ ਲੋਕ ਨਾ ਜਿਹੜੇ ਸਰਪੰਚ ਹੀ ਨੇ ਜ਼ਿਆਦਾ
ਇਹ ਕੀ ਹੈ?
ਹੂੰ ਹੂੰ ਹੂੰ।
ਇਹੀ ਆਉਂਦੇ ਨੇ।
ਨਹੀਂ ਨਹੀਂ, ਸਰਪੰਚ ਤਾਂ ਹੈ, ਹੋ ਸਕਦਾ ਕਿ ਅੱਜ ਜੋ ਹੈ ਅੱਜ ਦਾ।
ਉੱਥੇ ਲਾਵਾਂਗੇ ਸਟੇਜ ਤੇ, ਸਟੇਜ ਤੇ ਲਾਵਾਂਗੇ,
ਆ ਜਾ, ਇੱਥੇ ਆ ਜਾ।
ਹਾਂ।
ਸਟੇਜ ਤੇ ਲਾਵਾਂਗੇ, ਨਾਲੇ ਉਹ ਹਾਰ ਹੂਰ ਤਿਆਰ ਰੱਖਣ ਬੰਦੇ।
ਕੋਈ ਮੈਂ ਜਾਣਾ ਬਸ, ਬਸ ਮੈਂ ਜਾਣਾ ਫਿਰ।
ਹਾਂ,
ਹੂੰ। ਕਿੰਨੇ ਤੁਹਾਡੇ ਇਵੈਂਟ ਸੀ?
ਹਾਂਜੀ,
ਇਵੈਂਟਸ ਕਿੰਨੇ ਸੀ?
ਇਨਾਮ ਕਿੰਨੇ ਰੱਖੇ ਨੇ, ਮਤਲਬ ਕਿੰਨੇ ਗਏ ਉਹ ਫਾਈਨਲ ਕਬੱਡੀ?
ਉਹ ਤਾਂ ਉਹਨਾਂ ਨੂੰ ਪਤਾ, ਮੁੰਡੇ ਜਾਂ ਇਹਨੂੰ ਪਤਾ ਹੋਣਾ ਇਨਾਮ ਕਿੰਨੇ ਨੇ।
ਕੀ ਜੀ?
ਉਹ ਤਾਂ ਗੇਮਾਂ ਦੇ ਹਿਸਾਬ ਨਾਲ, ਜਿੰਨੀਆਂ ਗੇਮਾਂ ਹੋਣਗੀਆਂ ਉਹਦੇ ਹਿਸਾਬ ਨਾਲ ਜੇ ਜਿੰਨੇ ਜਿੱਤਣਗੇ।
ਕਬੱਡੀ ਜ਼ਿਆਦਾ ਜੀ, ਇੱਕ ਮੇਨ ਕਬੱਡੀ ਇਹਨਾਂ ਦੀ ਲੈ ਪਾ 36 ਕਿਲੋ ਤੋਂ ਲੈ ਕੇ
ਹਾਂ ਹਾਂ
42, 35 kilo, 42 kilo, 57 kilo, 62 kilo club, ਇਹ ਸਾਰੇ
ਹੂੰ ਹੂੰ ਹੂੰ। ਅੱਛਾ, ਤੁਹਾਡਾ ਕਲੱਬ ਰਜਿਸਟਰਡ ਹੈ?
ਰਜਿਸਟਰਡ ਹੈ।
ਰਿਸ਼ਤੇਦਾਰੀ।
ਹਾਂ,
ਬਸ ਠੀਕ ਹੈ, ਤਾਂ ਗਿੱਲ ਸਾਹਿਬ ਨੂੰ 10,000 ਰੁਪਏ ਦੇਵਾਂਗੇ, 10,000।
933।
ਇਹਨੂੰ ਵੀ ਪਾ ਦੇ ਲੈ ਕੇ ਕੱਪ ਚਾਹ।
ਪੌਣੇ
ਬਾਹਰ ਕੁਛ ਹੈ ਜੇ ਮੈਨੂੰ ਚਾਹ ਪਿਲਾ ਦਿਓ।
ਬਣਾ ਤੇ ਉਸ ਮੁੰਡੇ ਨੇ ਗੱਲ ਸਭ ਨਾਲ ਹੈ।
ਹਾਂ, ਗਨਮੈਨ ਉਹਨਾਂ ਨੂੰ ਪਹਿਲਾਂ ਪਿਲਾਓਗੇ, ਉਹਨਾਂ ਨੂੰ ਤੁਰਨਾ ਹੁੰਦਾ।
ਬਣਾ ਦੇ। ਮੈਂ ਕਿਹਾ ਇੱਧਰ।
ਕਹਿੰਦੇ ਇਹੋ ਜਿਹੇ ਕੰਮਾਂ ਵਾਸਤੇ ਅਸੀਂ ਤੁਹਾਡੀ ਵੀ ਤਾਰੀਫ ਹੀ ਸੁਣੀ ਹੈ। ਵੈਸੇ ਹੁਣ ਅਸੀਂ ਤੁਹਾਡਾ ਸਾਡਾ ਉਹਦੇ ਨਾਲ ਸੀਗਾ, ਵਾਹ ਪੈ ਗਿਆ ਸੀਗਾ ਮੈਨੂੰ ਪ੍ਰਸ਼ਾਦ ਨਾਲ, ਅਤੇ ਉਹ ਵੀ ਇੱਕ ਡੀਸੈਂਟ,
ਹੂੰ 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 ਹੂੰ।
ਮੈਂ ਕਹਿੰਦਾ ਮਿੱਠਾ ਘੱਟ ਹੋਣਾ, ਮਿੱਠਾ ਘੱਟ ਦਿਓ।
ਨਾ ਠੀਕ।
ਉਹਨਾਂ ਵੀ ਸੁਣ ਵਾਲੇ ਕੰਮ ਬਹੁਤ ਚੰਗਾ ਕੀਤੇ ਨੇ।
ਅੱਛਾ।
ਇਹ ਵੀ ਬਸ ਉਹਨਾਂ ਦੇ ਬਸ ਉੱਕਣੇ ਹੀ ਨੇ ਇਹ ਵੀ।
ਬਿਲਕੁਲ ਚਾਹੀਦਾ ਵੀ ਹੁਣ ਬੱਚੇ ਜਿਹੜੇ ਆਉਂਦੇ ਨੇ ਕੁਆਲੀਫਾਈਡ ਪੂਰੇ ਆਉਂਦੇ ਨੇ,
ਨਹੀਂ, ਅੱਜ ਕੱਲ੍ਹ ਜੇ ਕੰਮ ਅਫਸਰ ਚੰਗੇ ਸੱਚਾਈ 'ਤੇ ਆ ਕੇ ਕੰਮ ਚੱਲੇ ਨਾ, ਕੋਈ ਰੌਲਾ ਹੀ ਨਹੀਂ ਪੈਂਦਾ।
ਸਚਾਈ ਦੀ ਨਾ ਇਹੀ ਤਾਂ ਐਸਡੀਐਮ ਸਾਹਿਬ ਕਹਿੰਦੇ ਨੇ, ਸਚਾਈ ਤਾਂ ਪਿੰਡਾਂ ਦੱਸ ਹੀ ਨਹੀਂ, ਸਰਪੰਚ ਵੀ
ਹਾਂ,
ਸਹੀ ਹੈ।
ਉਹਨਾਂ ਰੱਖ ਜਾਂਦੇ ਵਿੱਚ।
ਉਹ ਵਿੱਚ ਦੱਸਣ ਵਾਲੇ ਵੀ ਫਿਰ ਥੋੜ੍ਹਾ ਜਿਹਾ ਬਲ ਰੱਖਦੇ ਨੇ ਨਾ। ਜੇ ਅਫਸਰ ਨੂੰ ਸਿੱਧੀ ਗੱਲ ਸੱਚੀ ਦੱਸ, ਅਫਸਰ ਨੂੰ ਇਕੱਲੇ ਨੂੰ ਦੱਸ ਦੇਵੇ, ਬਾਕੀ ਤਾਂ ਜੋ ਹੋਣਾ ਹੋਣਾ।
ਮੈਂ ਤਾਂ ਪੀਤੀ ਚਾਹ ਬਹੁਤ ਪੀਣੀ ਸੀ।
ਇੱਥੇ ਦੋ ਤਿੰਨ ਪਿੰਡਾਂ 'ਚ ਕਾਫੀ ਰੌਲਾ ਸੀ।
ਹਾਂਜੀ ਹਾਂਜੀ, ਪਹਿਲਾਂ ਆਪਣੇ ਇੱਥੇ ਸੀਗਾ, ਕੁਛ ਤਾਂ ਤੁਸੀਂ ਇਹ ਕੀਤਾ, ਕੁਛ
ਹਾਂ।
ਲਓ ਜੀ।
ਪਹਿਲਾਂ ਇੱਕ ਹਰੀਜਨਾਂ ਦਾ ਸੀ, ਉਹਦੇ ਨਾਲ ਤੁਹਾਡੇ ਉਹ ਬੈਨੀ ਪ੍ਰਸ਼ਾਦ ਕਰ ਗਿਆ ਸੀ
ਹਾਂ,
ਸੇ ਦਾ
ਹਾਲੇ ਗਾਂ ਫਿਰ ਕਰੀ ਜਾਂਦਾ
ਅਜੇ ਬੀਹੀ ਦਾ।
ਇੱਕ ਸੇ ਇੱਕ ਸੇ ਦਾ ਸੀ,
ਰੌਲਾ, ਫਿਰ ਗਾਂ ਜੱਜ ਕੋ ਕਰਦਾ, ਉਹਨਾਂ ਨੇ ਕੀਤਾ ਵਧੀਆ।
ਹਾਂਜੀ,
ਸੇ ਪਿੰਡ ਦਾ।
ਸੇਰਾ ਪਿੰਡ ਜੀ,
ਇਹ ਤਾਂ ਬਹੁਤ ਵਧੀਆ, ਉਹ ਥੋੜੀ ਕਮਾਂਡ ਜੋ ਹੈ
ਇਹਦਾ ਸੀ ਰੌਲਾ, ਹਾਂ, ਉਹ ਵੀ ਤੁਸੀਂ ਕੀਤਾ ਨੋਟ।
ਹਾਂ,
ਉਹ ਠੀਕ ਹੈ।
ਸੇ ਬੜਾ ਰੌਲਾ ਸੀ।
ਬਹੁਤ ਹੋ ਗਿਆ, ਮੁੱਕ ਗਿਆ।
ਚਲੋ, ਵੈਰੀ ਗੁੱਡ।
ਤੇ ਫਿਰ ਗਲੀ ਬੇੜ ਦਾ
ਨਹੀਂ ਗੱਲ ਤਾਂ ਹੋ ਗਿਆ ਵਧੀਆ।
ਗੜੀ ਦਾ, ਹਾਂ, ਬੇੜ ਦਾ।
ਹੋ ਗਿਆ, ਗਲੀ ਬੇੜ ਦਾ।
ਇਹ ਜੀ ਬਿਲਕੁਲ ਠੀਕ ਗੱਲ, ਜਿਹੜੀ ਜੀ 10 ਮਿੰਟ ਨੂੰ ਠੀਕ ਲੱਗਦੀ, ਤੁਹਾਨੂੰ ਲੱਗਦੀ, ਸਭ ਲੋਕਾਂ ਨੂੰ ਲੱਗਦੀ, ਉਹ ਠੀਕ ਹੀ ਗੱਲ ਹੈ।
ਔਰ ਹੁਣ ਸਾਫ ਸੁਥਰਾ ਰਹਾਂਗੇ।
ਕੋਈ ਬੰਦਾ ਇਤਰਾਜ਼ ਨਹੀਂ ਕਰਦਾ ਇਹ ਗੱਲ ਤੇ, ਸਹੀ ਵਾਲੀ ਗੱਲ ਤੇ ਸਭ ਲੋਕ ਖੁਸ਼ ਹੈ ਜਿੰਨੇ ਇਲਾਕੇ ਦੇ, ਚਾਹੇ ਉਹ ਕੋਈ ਰਿਸ਼ਤੇਦਾਰ ਹੈ ਸਰਪੰਚ ਦਾ, ਚਾਹੇ ਕੋਈ ਖਿਲਾਫ ਹੈ, ਚਾਹੇ ਕੋਈ ਗੱਲ
ਵੈਸੇ ਸਰਪੰਚ ਨੂੰ ਕਰਨਾ ਹੀ ਨਹੀਂ ਚਾਹੀਦਾ ਪਿੰਡ ਦੇ ਵਿੱਚ ਰਹਿਣਾ।
ਨਾ ਅਸੀਂ ਗਲਤ ਗਾਈਡ ਕਰਨਾ, ਕੋਈ ਗਲਤ ਤੁਹਾਨੂੰ ਕੰਮ ਕਹਿਣਾ।
ਅਫਸਰ ਨੇ ਜਾਂ ਕਿਸੇ ਲੀਡਰ ਨੇ ਬਦਲ ਕੇ ਚਲੇ ਜਾਣਾ, ਕਿਤੇ ਚਲੇ ਜਾਣਾ, ਪਿੰਡ ਦੇ ਪਿੰਡ ਜਿਹੜੀ ਐਵੇਂ ਖਾਹ ਖਵਾ ਕਿਸੇ ਦੇ ਗੱਲ ਪਿੱਛੇ ਦੁਸ਼ਮਣੀ ਪਾਈ, ਉਹ ਮਾੜੀ ਗੱਲ।
ਤੁਹਾਡੇ ਪਿੰਡ 'ਚ ਵੀ ਤਾਂ ਇੱਕ ਬਹੁਤ ਉਹ ਹੈ ਨਾ, ਮਹਿੰਦਰ ਕੌਰ ਵਾਲੀ ਕਿਹੜੀ ਹੈ ਉਹ ਜੋ ਜ਼ਮੀਨ ਲਿਖਾ ਗਿਆ ਸੀ ਰਜਿਸਟਰੀ।
ਹਾਂ, ਉਹੀ
ਉਹ ਕਾਫੀ ਰਫੜ ਪਿਆ ਸੀ
ਉਹ ਲੜਕੀਆਂ
ਤੁਹਾਡੇ ਵਾਲੇ ਜਦ ਤੁਸੀਂ ਇੰਤਕਾਲ ਕਰਕੇ ਗਏ ਸੀ,
ਜਦੋਂ ਹਾਂ, ਉਹਦੇ ਉੱਪਰ
ਉਹ ਦੋਨੋਂ ਐਕਚੁਅਲ ਦੋਨੋਂ ਲੜਕੀਆਂ, ਦੋਨੋਂ ਦਾ ਰਾਈਟ ਬਣਦਾ,
ਹਾਂ।
ਆ ਕਮਾਲ ਦੇਖੋ, ਹੌਲੀ ਹੌਲੀ ਕੰਮ ਹੋ ਜੇ, ਲੜਾਈ ਵੀ ਹੋਈ, ਝਗੜਾ ਵੀ ਉੱਥੇ ਹੋਇਆ।
ਦੋਨਾਂ ਦਾ ਹੱਕ ਬਣਦਾ। ਉਹਦੇ ਵਿੱਚ ਫ੍ਰਿਕਸ਼ਨ ਪਾ ਦਿੱਤੀ ਸਾਡੇ
ਅੱਛਾ,
ਉਹ ਲਖਨਪੁਰ ਵਾਲੇ ਸੀਗੇ, ਉਹਨਾਂ ਦਿਆਲ ਦੇ ਸੀਗੇ, ਉਹ ਕੁੜੀ ਦੇ ਉਹਦੇ ਉਹ ਪੁਲਿਸ ਵਾਲਿਆਂ ਨੇ ਤੁਹਾਨੂੰ ਦੱਸਿਆ ਨਹੀਂ, ਇਹ DSP ਨੇ ਕੰਮ ਕਰਾਇਆ ਜਿੰਨਾ ਵੀ ਕਰਾਇਆ।
ਇਹਦੇ ਵਿੱਚ ਤਹਿਸੀਲਦਾਰ ਸਸਪੈਂਡ ਹੋ ਗਿਆ।
ਪੁਲਿਸ DSP ਨੇ ਕਿਹਾ, ਪੁਲਿਸ ਵਾਲੇ ਨਾਲ ਦੀ ਲੜਾਈ ਹੋ ਬਣੀ, ਬਾਹਰੋਂ ਟੈਂਪੂ ਲਿਆ, ਬੰਦੇ ਭਰ ਕੇ ਲਿਆ, ਅਸੀਂ ਉਹ ਛਪਾ ਨਹੀਂ ਗੱਲ, ਟੈਂਪੂ ਲਿਆ ਬਾਹਰੋਂ ਬੰਦੇ ਲੈ ਕੇ ਆ ਗਏ।
ਤੁਸੀਂ ਗੱਲ ਨਹੀਂ ਸਮਝ ਪਈ ਵੀ ਇਹਨੇ ਵੀ ਗੱਲ ਸੀ ਬਦਲੀ ਚਲੇ ਗਏ। ਫਿਰ ਹੁਣ ਉਹ ਸਤਨਾਮ ਆ, ਉੱਥੇ ਬਦਲ ਕੇ ਆ ਗਿਆ। ਜਿੰਨਾ ਕੰਮ ਕਰਾਇਆ ਸਾਡੇ ਆਪਣੇ ਲੜਾਈ ਦਾ, ਉਹ ਜੜ ਸੀ, ਉਹਨੇ 10,000 ਲੈ ਕੇ ਕੀਤਾ। ਤੇ ਨੰਗਾ ਵੀ ਹੋਊਗਾ ਫਿਰ ਬੇਸ਼ਰਮੀ ਹੋਣੀ ਅਫਸਰ ਨੂੰ ਕੀ ਕਰੇ ਜਿਹਨੇ ਪੈਸੇ ਦੇ ਪੈਸੇ ਦੇ ਕੰਮ ਕੀਤਾ। ਆ ਜਿਹੜਾ ਕੁੱਬੀ ਬੰਦਾ ਮਾਰਿਆ, ਇਹ ਵੀ DSP ਦੇ ਲਿਹਾਜ਼ ਹੱਥੋਂ ਮਰਿਆ ਆਪਣੇ ਕਟਾਣੀ ਵਾਲੇ ਦੇ ਨਾਲ।
ਉਹ ਨਹੀਂ, ਗੁਰਮੇਲ ਸਿੰਘ SHO ਤਾਂ ਹੀ ਤਾਂ
ਸਰਦਾਰ ਉਹਨਾਂ ਨੇ ਥਾਣੇ ਦਾ ਜਦੋਂ ਰਾਜੀਨਾਮਾ ਕੀਤਾ ਸੀ, ਸਾਈਨ ਕੀਤੇ ਆ ਇਹਨੇ, ਉਦੋਂ ਕਹਿਤਾ ਸੀ ਇਹਨਾਂ ਨੇ ਕਿ ਲੈ ਇੱਕ ਹਫ਼ਤੇ ਅੰਦਰ ਤੇਰੇ ਆਹ ਕੰਮ ਹੋ ਜਾਣਾ ਹੁਣ।
ਹੂੰ।
ਉਹ ਕਹਿੰਦਾ ਮੈਂ ਦੇਖਿਆ, ਕਹਿੰਦਾ ਅਸੀਂ ਵੀ ਬਹੁਤ ਕੰਮ ਦੇਖਿਆ, ਪਰ ਹਫ਼ਤੇ ਦੇ ਅੰਦਰ ਹੀ ਦੇਖੋ ਆਹ ਗੱਲ ਵਾਕਾ ਹੋ ਗਿਆ, ਡੈਥ ਹੋ ਗਈ ਵਿਚਾਰੇ ਦੀ, ਮਰਨਾ ਮਰ ਗਿਆ
ਕਿਹੜੀ ਕਿਸ ਦੀ?
ਕੁੱਬੀ
ਕੋਬੇ ਪਿੰਡ 'ਚ
ਕਤਲ ਹੋਇਆ ਸੀ ਕੋਈ ਵੀ ਜ਼ਮੀਨ ਪਿੱਛੇ।
ਉਸੇ ਜ਼ਮੀਨ ਦੇ।
ਉਹ ਜਿਹੜਾ ਕਟਾਣੀ ਵਾਲਾ ਮੁੰਡਾ ਗੁਰਮੀਤ ਦਾ ਤੁਹਾਡੇ ਵੀ ਕੇਸ ਸੀ, ਮੈਂ ਕਹਿੰਦਾ ਗਰਦਾਰੀ ਗੁਰੂ ਦੇ ਤੁਸੀਂ ਉਹਦਾ ਕੀਤਾ ਮਾਲਕ।
ਹੂੰ। ਮੈਂ ਤਾਂ ਫੈਸਲਾ ਕਰਤਾ ਸੀ।
ਹਾਂ, ਉਹ ਤੋਂ
ਤੁਸੀਂ ਤਾਂ ਠੀਕ ਕੀਤਾ, ਪਰ
ਉਹ ਵਿਚਾਰਾ ਉਹ ਇੰਗਲੈਂਡ ਤੋਂ ਆਇਆ ਵਿਚਾਰਾ, ਬਹੁਤ ਹੈਰਾਨ ਹੋਇਆ।
ਬਾਅਦ ਹੋਇਆ, ਫੈਸਲੇ ਤੋਂ ਬਾਅਦ ਕਤਲ ਹੋਇਆ।
ਰਾਤ ਨੂੰ ਫੜ ਕੇ ਲੈ ਗਏ, 1:30 ਵਜੇ ਦੀ ਗੋਲੀ ਚੱਲਦੀ, ਰਾਤ ਨੂੰ ਫੜ ਕੇ ਲੈ ਗਏ, ਦੋ ਪਿਸਤੌਲ ਪਾਤੇ, ਲੋਕੀ ਪਾਤੀ,
ਜੇ ਉਹਦਾ ਰਿਸ਼ਤੇਦਾਰ ਜੇ ਤਕੜਾ ਨਾ ਹੁੰਦਾ, ਉਹਦੇ ਤੇ ਕੇਸ ਨਾਲ ਪਾ ਦੇਣਾ ਸੀਗਾ। ਫੜ ਕੇ ਉਹਨੂੰ ਬਹਾਨੇ ਨਾਲ ਲੈ ਕੇ ਵੀ ਤੇਰੇ ਅਸੀਂ ਇੰਤਜ਼ਾਮ ਕਰ ਵੀ ਸੇਫ ਹੈ, ਤੈਨੂੰ ਮਾਰਨਗੇ। ਕੇਸ ਬਣਾਉਣ ਨੂੰ ਤਿਆਰ ਹੋ ਗਏ। 26 ਦਾ ਕਹਿੰਦੇ ਕੇਸ ਬਣਾਉਣੇ ਬਣਾਉਣੇ ਤੇ ਉਹ ਤਾਂ
ਵਾਹ,
ਉਹਦੀ ਐਨਕ ਦਿੱਤੀ ਨਹੀਂ
ਫਿਰ ਉੱਥੋਂ ਗਵਰਨਰ ਨੂੰ ਉਹਦਾ ਰਿਸ਼ਤੇਦਾਰ ਲਾ ਜਨਰਲ ਇੱਕ ਉਹਨੇ ਕਰਾ ਕਰਾ ਕੇ SSP ਖੰਨੇ ਨਹੀਂ ਤਾਂ ਉਹਨੇ ਆ ਕੇ ਹਟਾਇਆ ਵੀ ਤੂੰ ਕੇਸ ਕਿਵੇਂ ਬਣਾਏਗਾ ਇਹਦੇ ਤੇ।
ਆਓ,
ਮਰਿਆ ਕੋਈ, ਮਾਰਿਆ ਕਿਸੇ ਨੇ।
ਇਹ ਬੜਾ ਕੁਛ ਹੈ ਜੀ ਇੱਥੇ ਪੰਜਾਬ 'ਚ। ਤੁਸੀਂ ਤਾਂ ਤੁਹਾਡੇ ਨਾਲ ਸਭ ਕੁਝ ਆ ਗਿਆ, ਆਪ ਹੀ ਦੰਦ ਤੋੜ ਲੈਂਦੇ ਨੇ, ਆਪ ਦੰਦ ਤੋੜ ਕੇ
ਹਾਂ।
ਹੁਣ ਉਹ ਸੱਚੇ ਝੂਠੇ ਸਭ ਨਜ਼ਰ ਆ ਜਾਣਾ, ਕੋਈ ਨਹੀਂ, ਇੱਕ ਫੈਸਲੇ ਤੋਂ 10 ਮਿੰਟ ਪਹਿਲਾਂ, ਕੋਈ 10 ਮਿੰਟ ਬਾਅਦ, ਹਰ ਚੀਜ਼ ਤੁਹਾਨੂੰ ਸੱਚਾਈ ਆਉਣੀ ਆਉਣੀ ਹੈ ਮੂਹਰੇ।
ਛੱਡੀ ਪੁਲਿਸ ਨੂੰ ਖਾਣ ਵਾਸਤੇ।
ਨਾਲ ਸਾਰੀ ਜਿਹੜੀ ਇੱਥੋਂ ਦੀ ਕਮੇਟੀ ਹੈ ਉਹਨਾਂ ਦੇ ਨਾਲ ਆ। ਸਰਦਾਰ ਹਰਦਿਆਲ ਸਿੰਘ ਜੀ ਸਰਪੰਚ ਕਲਾਸ, ਸਰਦਾਰ ਹਰਜਿੰਦਰ ਸਿੰਘ ਜੀ ਮੈਂਬਰ ਬਲਾਕ ਸੰਮਤੀ ਸਮਰਾਲਾ। ਬੜੀ ਖੁਸ਼ੀ ਹੈ ਕਿ ਸਾਡੇ ਇਲਾਕੇ ਨੂੰ ਮਾਣ ਵਾਲੀ ਗੱਲ ਆ, ਇੱਕ ਨੌਜਵਾਨ ਐਸਡੀਐਮ ਸਾਹਿਬ ਜਿਨ੍ਹਾਂ ਦੇ ਦ੍ਰਿੜ ਇਰਾਦੇ ਨੇ, ਦਿਨ ਰਾਤ ਇੱਕ ਕਰਕੇ ਉਹ ਇਲਾਕੇ ਨੂੰ ਹਰ ਪੱਖੋਂ ਡਿਵੈਲਪ ਕਰ ਰਹੇ ਨੇ। ਅੱਜ ਸਾਡੇ ਇਸ ਨਗਰ ਪੁੱਜੇ ਨੇ ਔਰ ਸਾਡੇ ਉਹਨਾਂ ਨੇ ਹੌਸਲੇ ਵਧਾਏ ਨੇ। ਮੈਂ ਇੱਕ ਵਾਰ ਫੇਰ ਸਮੂਹ ਨਗਰ ਵੱਲੋਂ CKAP Sinha IAS SDM ਸਾਹਿਬ ਸਮਰਾਲਾ ਉਹਨਾਂ ਨੂੰ ਜਿਉਂ ਆਇਆਂ ਆਖਦਾ।
ਦੱਸਿਆ ਨਹੀਂ ਜੀ,
ਹੋਰ ਵੀ ਜਿਹੜੇ ਸੰਬੰਧਿਤ ਮੈਂਬਰ ਸਾਹਿਬ ਸਰਦਾਰ ਬਲਵੀਰ ਸਿੰਘ ਜੀ ਚਾਲਾ, ਮੈਂਬਰ ਬਲਾਕ ਸੰਮਤੀ ਸਮਰਾਲਾ, ਸਰਦਾਰ ਹਰਜਿੰਦਰ ਸਿੰਘ ਜੀ ਮਜਾਲੀਆ, ਮੈਂਬਰ ਬਲਾਕ ਸੰਮਤੀ ਸਮਰਾਲਾ, ਸਰਦਾਰ ਸੁਖਦੇਵ ਸਿੰਘ ਜੀ ਕੰਗਰਾਲੀ ਰਾਜਪੂਤਾ, ਮੈਂਬਰ ਬਲਾਕ ਸੰਮਤੀ ਖੰਨਾ, ਸਰਦਾਰ ਹਰਦਿਆਲ ਸਿੰਘ ਜੀ ਸਰਪੰਚ ਘਲਾੜ। ਮੈਂ ਸਾਰੇ ਇਹਨਾਂ ਸੱਜਣਾ ਦਾ ਇੱਕ ਵਾਰੀ ਫੇਰ ਜੀ ਆਇਆਂ ਆਖਦਾ ਤੇ ਨਾਲ ਧੰਨਵਾਦੀ ਇਹਨਾਂ ਸਾਰੇ ਸੱਜਣਾ ਦਾ ਜਿਨ੍ਹਾਂ ਨੇ ਉਚੇਚੇ ਤੌਰ ਤੇ ਪਹੁੰਚ ਕੇ ਸਾਨੂੰ ਇਹ ਮਾਣ ਬਖਸ਼ਿਆ ਔਰ ਸਾਡੇ ਹੌਸਲੇ ਬੁਲੰਦ ਕੀਤੇ ਨੇ।
Hello testing hello. Hello testing hello. Check.
ਸਾਰਨ ਸਿੰਘ ਜੀ ਜੋ ਸਾਡੇ ਇਸ ਕਲੱਬ ਦੇ ਸਲਾਹਕਾਰ ਨੇ, ਪਾਲੀ ਨੂੰ ਵੀ 10 ਰੁਪਏ ਇਨਾਮ ਦਿੰਦੇ ਨੇ। ਮੈਂ ਧੰਨਵਾਦੀ ਹਾਂ ਉਹਨਾਂ ਦਾ।
ਨਹੀਂ ਜਿਵੇਂ ਤੁਸੀਂ ਤੁਹਾਡੀ ਹੋਰ ਵੱਡੀ ਨਾ
ਆਹੀ ਹੈ ਜੀ, ਵੈਸੇ ਕਿੱਲਾ ਜ਼ਮੀਨ ਹੈ ਸਾਰੀ।
Check 2 1 check
totally
panchayat ਦੇ ਹੋਰ ਜ਼ਮੀਨ
2.
ਹੋਰ ਕੋਈ ਜਗ੍ਹਾ ਨਹੀਂ ਜੀ ਪੰਚਾਇਤ ਦੀ, ਕੋਈ ਜਗ੍ਹਾ ਨਹੀਂ।
ਹਾਂ,
ਜਿਹੜੀ ਜ਼ਮੀਨ ਸੀ ਉਹ ਸਾਰੀ ਜ਼ਮੀਨ ਸੀ, ਉਹ ਆਪਣੇ ਡਿਸਟ੍ਰੀਬਿਊਟ ਕਰ ਲਈ ਇਹਨਾਂ ਨੇ, ਪੰਚਾਇਤ ਨੇ, ਪਿੰਡ ਨੇ ਪਹਿਲਾਂ ਰਾਜਾ ਬੰਦੀ ਆਪਣੇ ਖੁਸ਼ੀ ਨਾਲ।
ਕਿਹਨਾਂ ਨੇ? ਅੱਛਾ, ਬਾਬਾ ਚਾਬੀ ਕੱਢੀ, ਗੱਡੀ ਚਾਬੀ ਕੱਢੀ, ਉਹ ਲਾਉ ਲਾਈ ਗੱਡੀ ਨੂੰ।
ਸਭ ਮੇਰੇ ਕੋਲ।
ਕਿਉਂ ਡਿਸਟ੍ਰੀਬਿਊਟ ਕਿਸ ਤਰ੍ਹਾਂ ਕਰ ਲਏ?
ਉਹ ਜੀ ਕਰ ਸਕਦੇ ਹਾਂ ਪਿੰਡ ਵਾਲੇ,
ਬੜੀਆਂ ਪੰਜਾਬ ਦੀਆਂ
ਹੈਂ,
ਪਿੰਡ ਵਾਲੇ ਕਰ ਸਕਦੇ ਆ ਆਪਣੇ ਜਿੰਨੇ ਦੇ ਹਿੱਸੇ ਦੀ ਕੱਢੀ ਹੋਈ ਜ਼ਮੀਨ ਹੈ ਉਹ ਆਪਣੀ ਲੈ ਸਕਦੇ ਆ।
ਸਰਕੱਪ ਕਬੱਡੀ ਦੀਆਂ ਟੀਮਾਂ ਇਸ ਖੇਡ ਮੇਲੇ ਦੇ ਵਿੱਚ ਭਾਗ ਲਿਆ।
ਵਾਸਤੇ ਕਿੱਲਾ ਛੱਡਿਆ
ਨਾਮਵਰ ਖਿਡਾਰੀ ਸੀਗੇ ਇਲਾਕੇ ਦੇ।
ਆਹੋ, ਕਿਸ ਤਰ੍ਹਾਂ ਕਰਾਇਆ ਉਹਨਾਂ ਨੇ? ਕੌਣ, ਕਿਹਨਾਂ ਨੇ ਕੀਤਾ?
ਔਰ ਮੈਂ ਵੀ ਇੱਕ ਵਾਰੀ ਫੇਰ ਕਲੱਬ ਵਾਲਿਆਂ ਨੂੰ ਬੇਨਤੀ ਕਰਦਾ ਕਿ ਅਸੀਂ 2 ਮਿੰਟ ਤੱਕ ਤਾੜੀਆਂ ਪਾ ਦੇਣੀਆਂ ਨੇ, ਉਸ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕਰਨੀ।
10-15 ਸਾਲ ਪਹਿਲਾਂ
ਹੁਣ ਆ ਕੇ ਆਪਣੇ ਨਾਲ ਲਿਖਾ ਦੇਣ। ਠੀਕ 3:30 ਵਜੇ ਉਹਨਾਂ ਦੇ ਡਰਾ ਪੈ ਜਾਣੇ ਨੇ।
ਲਓ ਜੀ, ਪੈਗੀ ਲਾਉਂ।
ਟੀਮਾਂ ਸਾਡੇ ਕੋਲ ਐਂਟਰ ਨੇ, ਉਹਨਾਂ ਦੇ ਇੱਕ ਇੱਕ ਖਿਡਾਰੀ, 7 ਟੀਮਾਂ ਨੇ ਸਾਡੇ ਕੋਲ, ਇੱਕ ਖਿਡਾਰੀ ਨੇ ਸਾਡੇ ਕੋਲ ਪਹੁੰਚਣ ਦੀ ਕਿਰਪਾਲਤਾ ਕਰੇ। ਅਸੀਂ ਉਹਨਾਂ ਦੀਆਂ ਟਾਈਮਾਂ ਪਾਉਣ ਲੱਗੇ ਹਾਂ। ਹੋ ਗਿਆ ਜੀ ਮੈਚ ਸਮਾਪਤ। ਜਿਹੜੀ ਟੀਮ ਜੇਤੂ ਆ ਉਹ ਵਿੱਚ ਹੀ ਰਹੇ, ਉਹਦਾ ਮੈਚ ਹੈ ਜੀ ਬਿਲਾਸਪੁਰ ਨਾਲ। ਬਿਲਾਸਪੁਰ ਵਾਲਿਆਂ ਨੂੰ ਮੈਂ ਬੇਨਤੀ ਕਰ ਲਓ ਜੀ, ਉਹਦੇ ਵਿੱਚ ਨੀਲੋਂ ਦੇ ਨੇ 12.5 ਪੁਆਇੰਟ, ਚੱਕਰੀ ਦੇ ਨੇ 6 ਪੁਆਇੰਟ। ਨੀਲੋਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਗਰਾਊਂਡ ਦੇ ਵਿੱਚ ਹੀ ਰਹਿਣ। ਉਹਨਾਂ ਦਾ ਜਿਹੜਾ ਸੈਮੀ ਫਾਈਨਲ ਮੈਚ ਆ ਉਹ ਬਿਲਾਸਪੁਰ ਨਾਲ ਹੋਣਾ। ਨਾਲ ਬਿਲਾਸਪੁਰ ਨੂੰ ਵੀ ਬੇਨਤੀ ਹੈ, ਕਿਰਪਾ ਕਰਕੇ ਗਰਾਊਂਡ 'ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਸਰਦਾਰ ਸਰਦਾਰਾ ਸਿੰਘ ਜੀ ਕੋਚ ਤੋਂ ਪੁੱਜ ਚੁੱਕੇ ਨੇ। ਮੈਂ ਉਹਨਾਂ ਨੂੰ ਸਮੂਹ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਅਤੇ ਸਪੋਰਟਸ ਯੂਥ ਕਲੱਬ ਵੱਲੋਂ ਜੀ ਆਇਆਂ ਆਖਦਾ। ਤੇ ਪਲੀਜ਼ ਕਿਰਪਾ ਕਰਕੇ ਇਹ ਟੀਮ ਪਹੁੰਚਣ ਦੀ ਕਿਰਪਾਲਤਾ ਕਰੇ। ਨੀਲੋਂ ਦੀ ਟੀਮ ਵਿੱਚੇ ਆ ਤੇ ਦੂਸਰੀ ਟੀਮ ਲਾਸਟ ਆਇਓ। ਸਭ ਤਾਈਆਂ ਪਾ ਕਲੱਬ ਨੂੰ। ਤੇ ਜਿਹੜੇ ਇੱਧਰ ਰਸਤਾ ਜਿੱਥੋਂ ਹੈ ਉਹ ਸਕੂਟਰ ਖੜੇ ਨੇ, ਉਹ ਕਿਰਪਾ ਕਰਕੇ ਸਾਈਡ ਤੇ ਕਰ ਲੈਣ।
ਟ੍ਰੇਨਿੰਗ ਤਾਂ ਸ਼ਾਇਦ ਲੈ ਗਿਆ ਜੀ, ਉਹ ਨਹੀਂ ਹੈ ਜੀ, ਸਕੂਲ ਸਕਾਲ ਨਹੀਂ ਲੱਗਦਾ ਜੀ। ਉਹ ਲਿਸਟ ਗਈ ਆ ਜੀ ਆਪਣੇ। ਹਾਂਜੀ, ਉਹ ਮਿਲਦੇ ਨਹੀਂ 2-4 ਦਿਨ ਤੋਂ। ਹਾਂਜੀ,
ਸਾਡੇ ਵੱਲੋਂ ਸੱਤ ਟੀਮਾਂ ਐਂਟਰ ਨੇ: ਲੱਲ ਕਲਾਂ, ਨੀਲੋਂ, ਸਿਆਲਾ, ਮਾਛੀਵਾੜਾ, ਨੀਲੋਂ ਕਲਾਂ, ਰੋਹਲੇ, ਹੀਰਾ।
ਹਾਂ, ਉਹਨਾਂ ਨੇ ਆਉਣਾ ਸੀ ਜੀ, ਪਰਸੋਂ ਆਇਆ ਨਹੀਂ ਜੀ, ਕੈਂਸਲ ਕਰਤਾ ਉਹਨਾਂ ਨੇ ਪ੍ਰੋਗਰਾਮ।
ਕਬੱਡੀ ਕਲੱਬ ਦੀਆਂ ਸੱਤ ਟੀਮਾਂ ਐਂਟਰ ਨੇ, ਅਸੀਂ ਉਹਨਾਂ ਦੀਆਂ ਤਾਈਆਂ ਲੱਗੀਆਂ ਪਾਉਣ।
ਹਾਂਜੀ, ਹਾਂ, ਮੈਂ ਕਿਹਾ ਸੀ ਵੀ ਆਪੋ ਆਪਣੇ ਘਰਾਂ ਚ ਲਾਈ ਜਾਓ ਜੀ, ਮੁਹੱਲਿਆਂ ਦੇ ਜਿਹੜੇ ਅਨਪੜ੍ਹ ਨੇ ਉਹ ਥੋੜ੍ਹੇ ਬਹੁਤੇ ਜੀ ਸਿਕਲੀਗਰ ਜ਼ਿਆਦਾ ਨੇ ਜੀ, ਇੱਕ ਤਾਂ ਉਰਲੇ ਪਾਸੇ ਕੁਲੀਆਂ ਨੇ, ਉਹ
ਮੈਂ ਬੇਨਤੀ ਕਰਦਾ, ਕਿਤੇ ਹੋਰ ਮੇਰੇ ਵੀਰ ਨੇ ਕਲੱਬ ਐਂਟਰ ਕਰਾਉਣੇ ਆ, ਸਾਡੇ ਕੋਲ ਹੁਣ ਐਂਟਰ ਕਰਾ ਦੇਣ। ਇਸ ਮੈਚ ਤੋਂ ਬਾਅਦ ਉਹਨਾਂ ਦੇ ਮੈਚ ਸ਼ੁਰੂ ਹੋ ਜਾਣੇ ਨੇ ਕਬੱਡੀ ਕਲੱਬ ਇੱਕ ਪਿੰਡ ਦੇ।
Hello, hello,
ਅਨਪੜ੍ਹ ਨੇ, ਇੱਕ ਹਰੀਜਨ ਨੇ, ਬਾਕੀ ਤਾਂ
hello, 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 testing, hello.
ਹਾਂਜੀ।
ਇਹ ਅਸੀਂ ਤਾਈਆਂ ਪਾਉਣ ਲੱਗੇ ਹਾਂ। ਜੇ ਕਿਸੇ ਖਿਡਾਰੀ ਨੂੰ, ਹਰ ਕਲੱਬ ਦੇ ਇੱਕ ਖਿਡਾਰੀ ਨੂੰ ਬੇਨਤੀ ਆ, ਸਾਡੇ ਕੋਲ ਹੁਣ ਆ ਸਕਦਾ, ਅਸੀਂ ਬਾਅਦ ਚ ਕੋਈ ਉਹਦੇ ਨਾਲ ਐਡਜਸਟ ਨਹੀਂ ਸੁਣਨਾ।
ਕੁਛ ਉਹ ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਦੇ ਹੁਣ ਆਹ ਪੇਪਰ ਪੂਪਰ ਨੇੜੇ ਆ ਗਏ ਨੇ, ਆਉਣ ਵਾਲੇ ਆ ਵੀ।
ਅਸੀਂ ਤਾਈਆਂ ਪਾ ਲਈਆਂ ਨੇ, 3:30 ਪੂਰੇ ਹੋ ਗਏ, ਟਾਈਮ ਅਸੀਂ ਦਿੱਤਾ ਹੋਇਆ ਸੀਗਾ।
ਹਾਂ, ਉਹਨਾਂ ਨੂੰ ਸਿਕਲੀਗਰਾਂ ਦੇ ਡੇਰੇ ਹੀ ਲਾਇਆ ਕਰੇ ਇੱਕ ਤਾਂ।
ਇਸ ਮੈਚ ਤੋਂ ਬਾਅਦ ਕਬੱਡੀ ਕਲੱਬ ਦੇ ਮੈਚ ਸ਼ੁਰੂ ਹੋ ਜਾਣੇ ਨੇ, ਟੀਮਾਂ ਤਿਆਰ ਰਹਿਣ।
ਡਿਸਪੈਂਸਰੀ ਹੈਗੀ ਸੀ ਡੰਗਰਾਂ ਦੀ, ਉਹ ਹੁਣ ਆਪਣੇ ਡਾਕਟਰ ਨਹੀਂ ਹੈਗਾ।
ਸਰਦਾਰ ਅਵਤਾਰ ਸਿੰਘ ਪ੍ਰਧਾਨ ਸਪੋਰਟਸ ਕਲੱਬ। ਮੈਂ ਅੰਪਾਇਰ ਸਾਹਿਬ ਨੂੰ ਬੇਨਤੀ ਕਰੂੰਗਾ, ਜਿਹੜੀਆਂ ਕਬੱਡੀ ਦੀਆਂ ਦੋਨੋਂ ਟੀਮਾਂ, ਮੈਂ ਅੰਪਾਇਰ ਸਾਹਿਬਾਂ ਨੂੰ ਬੇਨਤੀ ਕਰਦਾ ਕਿ ਦੋਨੋਂ ਟੀਮਾਂ ਨੂੰ ਲਾਈਨ ਅਪ ਕਰ ਲੈਣ। ਇਹਨਾਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨਗੇ ਸਾਡੇ ਇਸ ਇਲਾਕੇ ਦੇ ਹਰਮਨ ਪਿਆਰੇ ਐਸਡੀਐਮ ਸਾਹਿਬ ਸ਼੍ਰੀ ਕੇ ਪੀ ਸਿਨਹਾ ਆਈਏਐਸ, ਐਸਡੀਐਮ ਸਾਹਿਬ ਸਮਰਾਲਾ। ਉਹਨਾਂ ਨੂੰ ਸਪੋਰਟ ਕਰਨਗੇ ਸਾਡੇ ਇਸ ਨਗਰ ਦੇ ਸਰਪੰਚ। 62 ਕਿਲੋ ਦੀਆਂ ਜਿਹੜੀਆਂ ਦੋਨੋਂ ਟੀਮਾਂ ਸੈਮੀ ਫਾਈਨਲ ਦੇ ਵਿੱਚ ਪੁੱਜੀਆਂ ਨੇ। ਸਾਨੂੰ ਮਾਣ ਹੈ ਸਾਡੇ ਇਲਾਕੇ ਨੂੰ ਹੀ ਸਾਰੇ ਨੂੰ, ਉਹਨਾਂ ਨੂੰ ਕਿ ਬੜੇ ਸਿਆਣੇ ਔਰ ਸੋਝੇ ਅਫਸਰ ਮਿਲੇ ਨੇ ਜਿਨ੍ਹਾਂ ਨੇ ਕਿ ਸਾਡੇ ਇਸ ਇਲਾਕੇ ਨੂੰ ਬਹੁਤ ਹੀ ਡਿਵੈਲਪਮੈਂਟ ਤੌਰ ਤੇ ਹਰ ਇੱਕ ਪੱਖੋਂ ਅੱਗੇ ਲੈ ਕੇ ਗਏ ਨੇ। ਦੋਨੋਂ ਕਬੱਡੀ ਦੀਆਂ ਟੀਮਾਂ ਨਾਲ ਜਾਣ ਪਹਿਚਾਣ ਕਰਦੇ ਹੋਏ ਸ਼੍ਰੀ ਕੇ ਪੀ ਸਿਨਹਾ IAS SDM ਸਾਹਿਬ ਸਮਰਾਲਾ ਟੀਮਾਂ ਨੂੰ ਮਿਲਦੇ ਹੋਏ ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਮਾਣ ਆ ਸਾਨੂੰ ਇਹਨਾਂ ਤੇ, ਔਰ ਸਾਡੇ ਇਸ ਨਗਰ ਵਿੱਚ ਪਹੁੰਚ ਕੇ ਸਾਨੂੰ ਇਹ ਮਾਣ ਬਖਸ਼ਿਆ। ਅਸੀਂ ਫੁੱਲੇ ਨਹੀਂ ਸਮਾਉਂਦੇ। ਇੱਕ ਫੋਟੋ। ਮੈਂ ਬਹੁਤ ਧੰਨਵਾਦੀ ਹਾਂ SDM ਸਾਹਿਬ ਉਹਨਾਂ ਦਾ ਤੇ ਨਾਲ ਸੰਬੰਧਿਤ ਸੱਜਣਾ ਦਾ। ਇੱਕ ਫੋਟੋ ਹੋਰ। ਬਹੁਤ ਬਹੁਤ ਮਿਹਰਬਾਨੀ SDM ਸਾਹਿਬ ਤੇ ਸੰਬੰਧਿਤ ਸੱਜਣਾ ਨੂੰ ਜੋ ਤੇ ਹਰ ਪਧਾਰ ਰਹੇ ਨੇ। ਬਈ ਜਿੱਥੇ ਸਾਡੇ ਸੱਜਣਾ ਨੇ ਬਹੁਤ ਸਾਰੀ ਮਾਲੀ ਮਦਦ ਇਸ ਖੇਡ ਮੇਲੇ ਨੂੰ ਦਿੱਤੀ ਆ। ਸਰਦਾਰ ਮੇਜਰ ਸਿੰਘ ਜੀ ਕਾਲਾ, ਅਸੀਂ ਸਾਰੇ ਉਹਨਾਂ ਨੂੰ ਕਾਲਾ ਦੇ ਨਾਂ ਨਾਲ ਜਾਣਦੇ ਹਾਂ। ਉਹਨਾਂ ਨੇ ਸਾਡੇ ਇਸ ਖੇਡ ਮੇਲੇ ਨੂੰ 501 ਰੁਪਈਆ ਮਾਲੀ ਮਦਦ ਭੇਜੀ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਦੇ ਵਿੱਚ ਇਹਨਾਂ ਦੀ ਫੋਟੋ ਹੁੰਦੀ ਆ। 1 ਕੁਆਂਟਲ 45 ਕਿਲੋ ਦੇ ਕਰੀਬ ਇਹਨਾਂ ਨੇ ਵਜ਼ਨ ਚੱਕਣਾ। ਹਾਂਜੀ, ਇਹ ਚੱਕ ਰਹੇ ਨੇ ਵਜ਼ਨ, ਆਪਣੇ ਫਨ ਦਾ ਮੁਜ਼ਾਹਰਾ ਕਰ ਰਹੇ ਨੇ। ਨਾਲੇ ਦਾ ਚੈਲੰਜ ਹੈ ਵੀ ਜਿਹੜਾ ਕੋਈ ਨੌਜਵਾਨ ਹੋਰ ਇਹਨਾਂ ਦੇ ਬਰਾਬਰ ਦਾ ਵਜ਼ਨ ਚੱਕੂਗਾ, 500 ਰੁਪਈਆ ਆਪਣੇ ਕੋਲੋਂ ਇਹ ਦੇਣਗੇ। ਤੇ ਮੇਜਰ ਸਿੰਘ ਕੰਗਰਾਲੀ ਸਿੱਖਾਂ ਵੇਲਣਾ ਚੱਕ ਰਿਹਾ। ਦੇਖੋ, ਇਸ ਨੌਜਵਾਨ ਨੇ ਮਿਹਨਤ ਕੀਤੀ ਹੈ ਔਰ ਪੰਜਾਬ ਦੇ ਜਿਹੜੇ ਪੇਂਡੂ ਖੇਡ ਮੇਲੇ ਨੇ, ਉਹਨਾਂ ਦੇ ਵਿੱਚ ਤਕਰੀਬਨ ਸਾਰੇ, ਤੇ ਜਿੱਥੇ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ ਕਿ ਸਾਡੇ ਇਸ ਖੇਡ ਮੇਲੇ ਨੂੰ ਬਾਹਰੋਂ ਬਹੁਤ ਸਾਰੇ ਸੱਜਣਾਂ ਨੇ ਮਾਲੀ ਮਦਦ ਕੀਤੀ ਹੈ। ਸਰਦਾਰ ਸਰਦਾਰਾ ਸਿੰਘ ਜੀ ਕੋਟ ਗੰਗੂਰਾ, ਉਹਨਾਂ ਵੱਲੋਂ 1100 ਰੁਪਏ ਦੀ ਮਾਲੀ ਮਦਦ ਆਈ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਲੱਬ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ।